Land Pooling ਪਾਲਿਸੀ ਜਿਹੜੀ ਲੈ ਕੇ ਆਇਆਂਗੇ, ਤਾਂ ਕਿ ਕਿਸਾਨ 10 ਏਕੜ ਆ, 15 ਏਕੜ ਆ, 20 ਏਕੜ ਆ, ਜਿੰਨੀ ਵੀ ਉਹਦੀ ਜ਼ਮੀਨ ਆ, ਜੇ ਉਹ ਚਾਹੁੰਦਾਗਾ ਕਿ ਮੈਂ ਲੁਧਿਆਣੇ ਦੇ ਸ਼ਹਿਰ ਦੇ ਪਾਸੇ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਆ, ਉਹਦੇ ਵਿੱਚ ਆਪਣੀ ਲੈਂਡ ਸਬਮਿਟ ਕਰ ਦਾਂਗਾ, ਆਪਣੀ ਲੈਂਡ ਦੇਣੀ ਚਾਹੁੰਦਾਗਾ, ਉਹ ਇੱਕ ਪ੍ਰਕਿਰਿਆ ਦੇ ਤਹਿਤ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀ ਜਿਹੜੀ ਆ ਫਰਦ ਦੇਊਗਾ, ਆਪਣਾ ਕੰਸੈਂਟ ਦੇਊਗਾ, ਆਪਣੀ ਸਹਿਮਤੀ ਦੇਊਗਾ ਔਰ ਉਸ ਤੋਂ ਬਾਅਦ ਜਾ ਕੇ ਸਰਕਾਰ ਜਿਹੜੀ ਆ ਉਸ ਲੈਂਡ ਨੂੰ ਡਿਵੈਲਪ ਕਰਕੇ, ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ। ਔਰ ਉਸ ਜਦੋਂ ਮਾਰਕੀਟ 'ਚ ਅਸੀਂ ਜਦੋਂ ਡਿਵੈਲਪ ਕਰਾਂਗੇ, ਜਦੋਂ ਉਸ ਦੇ ਅੰਦਰ ਸੀਵਰੇਜ ਦਾ ਪ੍ਰਬੰਧ ਕਰਾਂਗੇ ਉਸ ਜ਼ਮੀਨ ਦੇ ਉੱਤੇ, ਜਦੋਂ ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ, ਜਦੋਂ ਉੱਥੇ ਸੜਕਾਂ ਦਾ ਪ੍ਰਬੰਧ ਕਰਾਂਗੇ, ਜਦੋਂ ਅਸੀਂ ਉੱਥੇ ਸਕੂਲ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਪਲੇ ਗਰਾਊਂਡ ਦੀ ਵਿਵਸਥਾ ਕਰਾਂਗੇ, ਜਦੋਂ ਉੱਥੇ ਅਸੀਂ ਕਮਿਊਨਿਟੀ ਸੈਂਟਰ ਦੀ ਵਿਵਸਥਾ ਕਰਾਂਗੇ, ਜਦੋਂ ਅਸੀਂ ਉੱਥੇ ਗੁਰਦੁਆਰਾ, ਮੰਦਰ, ਧਾਰਮਿਕ ਸਥਾਨ ਦੀ ਵਿਵਸਥਾ ਕਰਾਂਗੇ ਔਰ ਉਸ ਤੋਂ ਬਾਅਦ ਉਹ ਜ਼ਮੀਨ ਜਿਹੜੀ ਆ ਜਨਤਾ ਦੇ ਲਈ ਖੁੱਲੀ ਹੋਊਗੀ, ਕੋਈ ਵੀ ਬੰਦਾ ਉਸ ਜ਼ਮੀਨ ਨੂੰ ਸਰਕਾਰ ਤੋਂ ਖਰੀਦ ਸਕਦਾ ਹੈਗਾ। ਪਰ ਨਾਲ ਦੀ ਨਾਲ ਕਿਸਾਨ ਜਿਹੜਾ ਉਹ ਭਾਈਵਾਲ ਹੋਊਗਾ। ਕਿਸਾਨ ਨੂੰ ਅਸੀਂ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਚੋਂ 1000 ਗਜ਼ ਜਿਹੜਾ, ਸਕੁਅਰ ਗਜ਼ ਜਿਹੜਾ ਉਹ ਦੇਵਾਂਗੇ ਹਾਊਸਿੰਗ ਦੇ ਲਈ, ਘਰ ਬਣਾਉਣ ਦੇ ਲਈ, ਔਰ 200 ਗਜ਼ ਜਿਹੜਾ ਹੈਗਾ ਉਹਦੇ ਲਈ ਕਮਰਸ਼ੀਅਲ ਹੋਊਗਾ। ਸੋ ਮੇਰਾ ਕਹਿਣ ਦਾ ਭਾਵ ਆ, ਕਿਸਾਨ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਨੂੰ ਜਿਹੜਾ ਵੇਚ ਸਕੂਗਾ ਔਰ ਉਹਦੇ ਲਈ ਉਹਨੂੰ ਕੋਈ ਵੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਖੜੀ ਹੋਊਗੀ। ਬਲਕਿ ਹੁਣ ਜੇਕਰ ਅਸੀਂ ਗੱਲ ਕਰੀਏ ਅੱਜ ਦੀ ਡੇਟ ਦੇ ਅੰਦਰ, ਜੇ ਕਿਸੇ ਵੀ ਲੈਂਡ ਦਾ ਮਾਰਕੀਟ ਰੇਟ ਮੰਨ ਲਓ 1 ਏਕੜ ਦਾ 1 ਕਰੋੜ ਰੁਪਏ ਹੈਗਾ, ਕਿਸੇ ਵੀ ਲੈਂਡ ਦਾ ਜ਼ਮੀਨ ਪੰਜਾਬ ਦੇ ਅੰਦਰ, ਲੁਧਿਆਣੇ ਦੇ ਵਿੱਚ ਜਿੱਥੇ ਦੀ ਗੱਲ ਸ਼ੁਰੂ ਹੋਈ ਆ, ਲੁਧਿਆਣੇ ਦੇ ਅੰਦਰ 1 ਕਰੋੜ ਰੁਪਇਆ ਏਕੜ ਕੋਈ ਮਾਰਕੀਟ ਰੇਟ ਆ। ਕੋਈ ਵੀ ਕਿਸਾਨ ਆਪਣੀ ਜ਼ਮੀਨ ਓਪਨ ਮਾਰਕੀਟ 'ਚ ਚਾਹੇ ਕਿਸਾਨ ਨੂੰ ਵੇਚਣਾ ਚਾਹੁੰਦਾਗਾ, ਚਾਹੇ ਕਿਸੇ ਕਮਰਸ਼ੀਅਲ ਅਦਾਰੇ ਨੂੰ ਵੇਚਣਾ ਚਾਹੁੰਦਾਗਾ, ਚਾਹੇ ਕਿਸੇ ਰੀਅਲ ਅਸਟੇਟ ਦੇ ਬੰਦੇ ਨੂੰ ਵੇਚਣਾ ਚਾਹੁੰਦਾਗਾ, ਤਾਂ ਲਗਭਗ ਜੇ ਮੰਨ ਲਓ 1 ਕਰੋੜ ਰੁਪਇਆ ਰੇਟ ਆ, ਤਾਂ ਜੇ ਅਸੀਂ ਲੈਂਡ ਐਕੁਜੀਸ਼ਨ ਕਰਾਂਗੇ, ਜੇਕਰ ਅਸੀਂ ਉਸ ਜ਼ਮੀਨ ਨੂੰ ਅਕਵਾਇਰ ਕਰਕੇ ਵੇਚਾਂਗੇ ਘਰ ਬਣਾਉਣ ਲਈ, ਚਾਹੇ ਹਾਊਸਿੰਗ ਲਈ ਵੇਚੀਏ, ਚਾਹੇ ਇੰਡਸਟਰੀ ਲਈ ਵੇਚੀਏ ਜਾਂ ਕਿਸੇ ਹੋਰ ਪਰਪਸ ਲਈ, ਤਾਂ ਅਸੀਂ ਵੀ ਸਟੇਟ ਵੀ ਜਿਹੜੀ ਆ ਲੈਂਡ ਐਕੁਜੀਸ਼ਨ ਪਾਲਿਸੀ ਦੇ ਤਹਿਤ 1 ਕਰੋੜ ਰੁਪਏ ਦੀ ਹੀ ਲੈਂਡ ਉਸ ਕਿਸਾਨ ਤੋਂ ਪਰਚੇਜ ਕਰੂਗੀ। ਪਰ ਲੇਕਿਨ ਜਦੋਂ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਕਿਸਾਨ ਤੋਂ ਸਹਿਮਤੀ ਲੈ ਕੇ ਕਿਸਾਨ ਦੀ ਸਹਿਮਤੀ ਲੈ ਕੇ ਅਸੀਂ ਉਹ ਜ਼ਮੀਨ ਨੂੰ ਡਿਵੈਲਪ ਕਰਕੇ ਵੇਚਾਂਗੇ, ਤਾਂ ਉਹੀ ਜ਼ਮੀਨ ਜਿਹੜੀ ਆ 4 ਕਰੋੜ ਦੀ ਹੋ ਜਾਊਗੀ, 4.5 ਕਰੋੜ ਦੀ ਹੋ ਜਾਊਗੀ, 5 ਕਰੋੜ ਦੀ ਹੋ ਜਾਊਗੀ। ਯਾਨੀ ਕਿ ਕਿਸਾਨ ਨੂੰ ਲਗਭਗ ਪ੍ਰੈਜ਼ੈਂਟ ਰੇਟ ਨਾਲੋਂ, ਉਹਦੇ ਅੱਜ ਦੇ ਰੇਟ ਨਾਲੋਂ 400 ਗੁਣਾ ਵੱਧ ਮੁਨਾਫਾ ਜਿਹੜਾ ਕਿਸਾਨ ਨੂੰ ਮਿਲੂਗਾ। ਇਸੇ ਗੱਲ ਕਰਕੇ ਤਾਂ ਅਕਾਲੀ ਦਲ ਵਾਲੇ ਤਰਲੋ ਮੱਛੀ ਨੇਗੇ, ਇਸੇ ਗੱਲ ਕਰਕੇ ਤਾਂ ਕਾਂਗਰਸ, ਭਾਰਤੀ ਜਨਤਾ ਪਾਰਟੀ ਪਿੱਟ ਰਹੀ ਆ, ਕਿਉਂਕਿ ਉਹਨਾਂ ਦਾ ਪੈਦਾ ਕੀਤਾ ਹੋਇਆ ਮਾਫੀਆ, ਜਿਹੜਾ ਉਹਨਾਂ ਨੇ ਬਹੁਤ ਲੰਬੇ ਅਰਸੇ 'ਚ ਪੰਜਾਬ 'ਚ ਲੈਂਡ ਦਾ ਮਾਫੀਆ ਪੈਦਾ ਕੀਤਾਗਾ, ਉਹ ਅੱਜ ਉਹਨਾਂ ਦੇ ਸਾਹਮਣੇ ਮਰਦਾ ਦਿਖਾਈ ਦੇ ਰਿਹਾਗਾ। ਪੰਜਾਬ ਇੱਕ ਸੁੰਦਰੀਕਰਨ ਵੱਲ ਵਧ ਰਿਹਾਗਾ, ਇੱਕ ਨਵੇਂ ਸ਼ਹਿਰੀਕਰਨ ਵੱਲ ਵਧ ਰਿਹਾਗਾ ਔਰ ਉਹ ਡਿਵੈਲਪਮੈਂਟ ਰੋਕਣੀ ਚਾਹੁੰਦੇ ਨੇਗੇ। ਉਹ ਨਹੀਂ ਚਾਹੁੰਦੇ ਕਿ ਅੱਛੇ ਡਿਵੈਲਪ ਹੋਏ ਹੋਏ ਇਲਾਕੇ ਜਿਹੜੇ ਨੇਗੇ ਲੋਕਾਂ ਨੂੰ ਮਿਲਣ, ਜਿੱਥੇ ਉਹ ਲੋਕ ਘਰ ਪਾਉਣ। ਇਸੇ ਗੱਲ ਕਰਕੇ ਉਹ ਆਪਣੇ ਜਿਹੜਾ ਲੈਂਡ ਮਾਫੀਆਗਾ ਉਹਨੂੰ ਪ੍ਰੋਟੈਕਟ ਕਰਨ ਦੇ ਲਈ ਅਕਾਲੀ ਦਲ ਲੱਗਿਆ ਹੋਇਆਗਾ, ਉਹ ਲੈਂਡ ਮਾਫੀਆ ਨੂੰ ਪ੍ਰੋਟੈਕਟ ਕਰਨ ਲਈ ਬੀਜੇਪੀ ਲੱਗੀ ਹੋਈ ਆ ਔਰ ਕਾਂਗਰਸ ਪਾਰਟੀ ਲੱਗੀ ਹੋਈ ਆ, ਕਿਉਂਕਿ ਪਿਛਲੇ ਲਗਭਗ 30-35 ਸਾਲਾਂ ਦੇ ਅੰਦਰ ਇਸ ਤਰ੍ਹਾਂ ਦੀ ਕੋਈ ਵੀ ਪਾਲਿਸੀ ਜਿਹੜੀ ਆ ਉਹ ਪੰਜਾਬ ਦੇ ਹੋਰਨਾਂ ਸ਼ਹਿਰਾਂ 'ਚ ਨਹੀਂ ਲੈ ਕੇ ਆਏ, ਇਕੱਲੇ ਮੋਹਾਲੀ ਨੂੰ ਛੱਡ ਕੇ। ਮੈਂ ਸਪਸ਼ਟ ਕਰ ਦਿਆਂ ਕਿ ਇਕੱਲੇ ਮੋਹਾਲੀ ਨੂੰ ਛੱਡ ਕੇ ਲੈਂਡ ਪੂਲਿੰਗ ਪਾਲਿਸੀ ਇਕੱਲੇ ਕਿੱਥੇ ਆਈ ਆ? ਪੰਜਾਬ 'ਚ ਮੋਹਾਲੀ 'ਚ ਆਈ ਸੀ। ਮੋਹਾਲੀ ਦੀ ਡਿਵੈਲਪਮੈਂਟ ਹੋਈ, ਮੋਹਾਲੀ ਦੇ ਕਿਸਾਨਾਂ ਦੀ ਡਿਵੈਲਪਮੈਂਟ ਹੋਈ। ਅਸੀਂ ਉਹੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਲੁਧਿਆਣਾ 'ਚ ਲੈ ਕੇ ਜਾ ਰਹੇ ਹਾਂਗੇ, ਤਾਂ ਕਿ ਲੁਧਿਆਣਾ ਅੱਜ ਬਹੁਤ ਹੀ, ਮੈਂ ਸਮਝਦਾ, ਸਭ ਤੋਂ ਭੀੜ ਭੜੱਕੇ ਵਾਲਾ ਸ਼ਹਿਰ ਹੋ ਗਿਆ ਔਰ ਲੋਕਾਂ ਨੂੰ ਅੱਛੇ ਘਰਾਂ 'ਚ ਰਹਿਣਾ ਮੁਸ਼ਕਲ ਹੋ ਰਿਹਾਗਾ ਔਰ ਜਿਹੜੀ ਪਾਪੂਲੇਸ਼ਨ ਆ ਪਿੰਡਾਂ ਦੀ ਉਹ ਬੜੀ ਤੇਜ਼ੀ ਦੇ ਨਾਲ ਸ਼ਹਿਰਾਂ ਵੱਲ ਵਧ ਰਹੀ ਆ। ਸੋ ਉਹਨੂੰ ਦੇਖਦੇ ਹੋਏ ਅਸੀਂ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਵਾਂਗੇ। ਇਹਦੇ ਅੰਦਰ ਜਿੱਥੇ ਕਿਸਾਨ ਨੂੰ ਪੂਰਾ ਰੇਟ।
ਤਾਂ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਬੇਹੱਦ ਅਹਿਮ ਮੁੱਦਾ ਹੈ। ਦਰਅਸਲ ਲੁਧਿਆਣਾ ਦੇ ਨਾਲ 23,000 ਏਕੜ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ ਤੇ ਉਸ ਨੂੰ ਲੈ ਕੇ ਪੰਜਾਬ ਸਰਕਾਰ ਲੈਂਡ ਪੂਲਿੰਗ ਸਕੀਮ ਲੈ ਕੇ ਆਈ ਹੈ। ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਅਕਾਲੀ ਦਲ ਅਤੇ ਕਾਂਗਰਸ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਅਤੇ ਅਸੀਂ ਕਿਸੇ ਵੀ ਕਿਸਾਨ ਤੋਂ ਜ਼ਬਰਦਸਤੀ ਜ਼ਮੀਨ ਨਹੀਂ ਲਵਾਂਗੇ। ਇਹ ਕਿਸਾਨ ਦੀ ਮਰਜ਼ੀ ਹੋਏਗੀ ਕਿ ਉਸਨੇ ਕਿਸੇ ਰੀਅਲ ਅਸਟੇਟ ਵਾਲੇ ਨੂੰ ਜ਼ਮੀਨ ਵੇਚਣੀ ਹੈ, ਕਿਸੇ ਹੋਰ ਕਿਸਾਨ ਨੂੰ ਜ਼ਮੀਨ ਵੇਚਣੀ ਹੈ। ਇਹ ਸਭ ਕੁਝ ਕਿਸਾਨ ਤੇ ਨਿਰਭਰ ਹੋਵੇਗਾ ਤੇ ਅਸੀਂ ਕੋਈ ਵੀ ਧੱਕੇ ਦੇ ਨਾਲ ਜਾਂ ਜ਼ਬਰਦਸਤੀ ਕਿਸੇ ਵੀ ਕਿਸਾਨ ਤੋਂ ਜ਼ਮੀਨ ਨਹੀਂ ਖਰੀਦਾਂਗੇ, ਜ਼ਮੀਨ ਨਹੀਂ ਲਵਾਂਗੇ, ਅਕਵਾਇਰ ਨਹੀਂ ਕਰਾਂਗੇ। ਤੇ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਅਕਾਲੀ ਦਲ ਅਤੇ ਕਾਂਗਰਸ ਜਾਣਬੁੱਝ ਕੇ ਕਿਸਾਨਾਂ ਨੂੰ ਅਤੇ ਉੱਥੋਂ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਇਸ ਮੁੱਦੇ ਨੂੰ ਪੋਲੀਟੀਕਲ ਸਾਈਜ਼ ਕੀਤਾ ਜਾ ਰਿਹਾ ਹੈ।
ਅੱਗੇ ਵਧਦੇ ਹਾਂ। ਈਡੀ ਤੇ ਸੁਪਰੀਮ ਕੋਰਟ ਦੀ ਸਖਤ ਟਿੱਪਣੀ ਸਾਹਮਣੇ ਆਈ ਹੈ। ਈਡੀ ਸਾਰੀਆਂ ਹੱਦਾਂ ਪਾਰ ਕਰ ਰਹੀ ਹੈ। ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ ਈਡੀ ਸੰਘੀ ਢਾਂਚੇ ਨੂੰ ਤਬਾਹ ਕਰ ਰਹੀ ਹੈ। ਤਾਮਿਲਨਾਡੂ ਨਾਲ ਜੁੜੇ ਕੇਸ ਦੇ ਵਿੱਚ ਸੀਜੇਆਈ BR Gavai ਦੀ ਇਹ ਟਿੱਪਣੀ ਸਾਹਮਣੇ ਆਈ ਹੈ। ਦੱਸ ਦਈਏ ਕਿ ਸੁਪਰੀਮ ਕੋਰਟ ਦੇ ਵੱਲੋਂ ਈਡੀ ਦੇ ਉੱਤੇ ਸਖਤ ਟਿੱਪਣੀ ਕੀਤੀ ਗਈ ਹੈ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਈਡੀ ਸਾਰੀਆਂ ਹੱਦਾਂ ਪਾਰ ਕਰ ਰਹੀ ਹੈ, ਈਡੀ ਸੰਘੀ ਢਾਂਚੇ ਨੂੰ ਤਬਾਹ ਕਰ ਰਹੀ ਹੈ। ਤਾਮਿਲਨਾਡੂ ਨਾਲ ਜੁੜੇ ਕੇਸ ਦੇ ਵਿੱਚ Chief Justice of India BR Gavai ਦੀ ਇਹ ਬਹੁਤ ਅਹਿਮ ਟਿੱਪਣੀ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਸ਼ੰਕਰ ਆਨੰਦ ਜੁੜੇ ਨੇ। ਸ਼ੰਕਰ, ਈਡੀ ਦੇ ਉੱਤੇ ਅਜਿਹੀ ਟਿੱਪਣੀ ਸੁਪਰੀਮ ਕੋਰਟ ਦੇ ਵੱਲੋਂ ਕੀਤੇ ਜਾਣਾ ਕੀ ਕੁਝ ਸਮਝਿਆ ਜਾਵੇ?
देखिए, दरअसल आज जो है एक तमिलनाडु से जुड़े हुए एक मामले पर सुनवाई हो रही थी और तमिलनाडु का जो एक मामला है उस मामले में जो टैस्मैक है, टैस्मैक से जुड़ा हुआ जो केस है, जिसे आप तमिलनाडु राज्य विपणन निगम भी कह सकते हैं, इस मामले में पिछले कुछ दिनों पहले एक सर्च ऑपरेशन की कार्रवाई को अंजाम दिया गया था और इस सर्च ऑपरेशन के दौरान में कई अन्य आरोपियों के खिलाफ सर्च ऑपरेशन के दौरान में वह महत्वपूर्ण सबूतों को इकट्ठा किया गया था। उसी सबूतों को इकट्ठा करने के दौरान में कई आरोपियों का फोन भी जब्त किया गया था और जैसा कि इस मामले पर जो पेश हुए वकील हैं कपिल सिब्बल, उनका आरोप था कई आरोपियों का इसमें फोन का क्लोन किया गया था, जिससे कि महत्वपूर्ण जानकारियां उसकी क्लोन हो गई हैं। तो इन तमाम मामलों पर आज कोर्ट के द्वारा एक बेहद सख्त टिप्पणी की गई और इस मामले पर कोर्ट के द्वारा ये टिप्पणी की गई कि ईडी संघीय ढांचे को नष्ट कर रहा है और ये तमाम जो तमाम एक कहा जा सकता है लिमिट्स है, उस लिमिट्स को क्रॉस कर रहा है। तो इस मामले की जानकारी के बाद जो केंद्र सरकार की तरफ से, जो ईडी की तरफ से जो पेश वकील हैं तुषार मेहता, उन्होंने कहा कि इस मामले पर एक केस रजिस्टर्ड है और उस केस के इन्वेस्टिगेशन के दौरान में तमाम बातें हुई है। तो इसके बाद उन तमाम दलीलों को भी बाकायदा ईडी की तरफ से पेश किया गया और बताया गया कि केस क्या था, किस तरह से यहाँ पे आरोपियों का फोन सीज हुआ था, तो उसके बारे में तमाम जानकारियों को दिया गया। और अगर बात करें तो जिस तरह से चीफ जस्टिस की जो बेंच है वो इस मामले पर सुनवाई कर रही थी, इस मामले में Chief Justice of India BR Gavai और जस्टिस AG मसीह की बेंच जो है वो सुनवाई कर रही थी। और जिस तरह से आज कोर्ट के द्वारा दो महत्वपूर्ण जो टिप्पणी है वो किया गया कि ईडी संघीय ढांचे को नष्ट कर रहा है। दूसरा तरफ देखा जाए कि एक दूसरी जो सबसे महत्वपूर्ण एक टिप्पणी की गई कि ED is passing all limits, मतलब कि ईडी जो है जो तमाम लिमिट्स हैं उसको क्रॉस कर रहा है। लेकिन इसके मामले में तमाम दलीलों को जो इससे जुड़ा तमाम दलीलों को जो तुषार मेहता हैं जो ईडी की तरफ से पेश हुए थे, उन्होंने फिर इस मामले पे तमाम जानकारियों को कोर्ट के सामने रखा। हालांकि इस मामले पे आज अगली तारीख मुकर्रर कर दी गई है और इस मामले पे कोर्ट के द्वारा ये भी कहा गया है कि नोटिस जारी करें और छुट्टी के बाद वापस इस मामले को की जा सकती है।
ਠੀਕ ਹੈ। ਠੀਕ ਹੈ, ਬਹੁਤ ਧੰਨਵਾਦ ਸ਼ੰਕਰ ਆਨੰਦ। ਦੱਸ ਦਈਏ ਕਿ ਸੀਜੀਆਈ ਦੇ ਵੱਲੋਂ ਇਹ ਸਖਤ ਟਿੱਪਣੀ ਕੀਤੀ ਗਈ ਹੈ ਈਡੀ ਨੂੰ ਲੈ ਕੇ ਕਿ ਈਡੀ ਸਾਰੀਆਂ ਹੱਦਾਂ, ਸਾਰੀਆਂ ਸੀਮਾਵਾਂ ਪਾਰ ਕਰ ਰਹੀ ਹੈ ਤੇ ਸੰਘੀ ਢਾਂਚੇ ਨੂੰ ਤਬਾਹ ਕਰ ਰਹੀ ਹੈ। ਤਾਮਿਲਨਾਡੂ ਨਾਲ ਜੁੜਿਆ ਹੋਇਆ ਇੱਕ ਕੇਸ ਸੀ ਜਿਸ ਦੇ ਉੱਤੇ ਸੁਣਵਾਈ ਹੋ ਰਹੀ ਸੀ ਤੇ ਇਸ ਦੌਰਾਨ Chief Justice of India BR Gavai ਦੇ ਵੱਲੋਂ ਇਹ ਸਖਤ ਟਿੱਪਣੀ ਕੀਤੀ ਗਈ ਹੈ।